ਅਡੇ ਮਾਨਯੋਗ ਸੀਐਮ ਸਾਹਿਬ ਅਲਰੇਡੀ ਯੁਧ ਨਸ਼ਾ ਵਿਰੋਧੀ ਕੈਂਪੇਨ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰਗ ਸੰਬੰਧ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਹੈ 220 ਜਿਹੜੇ ਲੋਕ ਸਮੱਗਲਰ ਗ੍ਰਿਫਤਾਰ ਕੀਤੇ ਹੈ 258 ਕਿਲੋ 707 ਗ੍ਰਾਮ ਹਿਰੋਇਨ 30 ਕਿਜੀ OPM 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲ ਦੇ ਕਰੀਬ ਅਸੀਂ ਜਿਹੜੀਆਂ ਕਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਮੁਆਇਨਾ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜਿਵੇਂ ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਹੈ ਸਾਡੇ ਉਹਦੇ 'ਚ ਰਣਜੀਤ ਸਿੰਘ ਇਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮੱਗਲਰ ਹੈ ਤੇ ਇਹਦੀ ਫੈਮਿਲੀ ਦੋਨੋਂ ਬੇਟੇ ਤੇ ਈਵਨ ਨੂੰ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿੱਚ ਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਇਹਦਾ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਵਕਫਾ ਥਾਣੇ ਚ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀਤ ਇਲੀਅਸ ਹਰਪ੍ਰਤਾਪ ਇਲੀਅਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਹੀ 2018 ਤੋਂ ਹੀ ਐਨਡੀਪੀਐਸ ਦੇ ਲਗਾਤਾਰ ਮੁਕਦਮੇ ਨੇ ਚਾਏ ਹੋਏ ਐਨਟੀਐਫ ਮੋਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰिजन ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆ ਰਾਂ ਦਰਜ ਐ ਉਹ ਵੀ ਕੇਐਨਟੀਐਫ ਮੋਹੱਲੀ ਸਦਰ ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ ਇਹਨਾਂ ਦੀ ਨੂਨ ਜਿਹੜੀ ਪ੍ਰਿੰਟ ਆ ਹੈਗੀ ਆ ਹਰਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚੈਕ ਦਰਜ ਹੋਇਆ 19925 ਨੂੰ ਉੱਚਵੀਂ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਤੇ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲਿਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਕਾਟਰਨ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਰਾਹੀਂ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਹੈ ਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਦਾ ਹਸ਼ਰ ਹੀ ਹੁੰਦਾ ਜੇ ਤੁਸੀਂ ਉਹੋ ਜੀ ਚੀਜ਼ ਕਰ ਲੋਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ